ਪਾਰਟੀ ਦੀ ਬੇਰੁਖੀ ਹੈ ਜੀ ਪਾਰਟੀ ਦੀ ਬੇਰੁਖੀ ਹੈ ਚੰਡੀਗੜ੍ਹ ਪ੍ਰਤੀ ਸਾਡੇ ਪ੍ਰਤੀ ਜਿਹੜੀ ਜਿਸ ਕਰਕੇ ਮੈਂ ਅਸਤੀਫਾ ਦਿੱਤਾ ਤੇ ਕਦੋਂ ਸੋਚਿਆ ਤੁਸੀਂ ਵੀ ਮੈਂ ਹੁਣ ਹੋਰ ਨਹੀਂ ਇੱਥੇ ਕੰਮ ਕਰ ਸਕਦਾ ਵੇਖੋ ਮੈਂ ਰੋਜ਼ ਉੱਠਦਾ ਸੀ ਤੁਰਦਾ ਸੀ ਮੈਂ ਆਪਣੇ ਮਨ ਨੂੰ ਸਮਝਾਂਦਾ ਸੀ ਹਾਂ ਔਰ ਫਿਰ ਰਾਤ ਨੂੰ ਮੈਂ 21:00 ਵਜੇ ਤੱਕ ਪ੍ਰਚਾਰ ਕਰਿਆ ਮੈਂ ਆਪਣੇ ਉਹਨਾਂ ਲੋਕਾਂ ਦਾ ਵੀ ਰਣੀਆ ਜਿਨ੍ਹਾਂ ਨੇ ਮੇਰਾ ਪ੍ਰਚਾਰ ਇੰਨੇ ਦਿਨ ਚਲਾਇਆ ਔਰ ਮੈਂ ਪ੍ਰਧਾਨ ਸਾਹਿਬ ਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਪਾਰਟੀ ਦੇ ਇਲੈਕਸ਼ਨ ਹੈ ਪਾਰਟੀ ਨੂੰ ਨਾਲ ਖੜਨਾ ਪਏਗਾ ਪਰ ਉਹਨਾਂ ਵੱਲੋਂ ਬਹੁਤ ਦਾ ਅੱਛਾ ਹੰਗਾਰਾ ਨਹੀਂ ਮਿਲਿਆ ਸਾਨੂੰ ਕੀ ਕਾਰਨ ਸੀ ਪੰਜਾਬ ਬਚਾਓ ਯਾਤਰਾ ਚੱਲ ਰਹੀ ਸੀ ਮੁਹਾਲੀ ਵੀ ਆਈ ਕਲਜੀਰਖਪੁਰ ਵੀ ਆਈ ਤੇ ਤੁਹਾਨੂੰ ਲੱਗਦਾ ਵੀ ਚੰਡੀਗੜ੍ਹ ਤੋਂ ਜਾਣ ਬੁੱਝ ਕੇ ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਪਾਰਟੀ ਦੀ ਬੇਰੁਕੀ ਹੈ ਜੀ ਚੰਡੀਗੜ੍ਹ ਪ੍ਰਤੀ ਬੇਰੁਕੀ ਹੈ ਤੁਸੀਂ ਕੋਈ ਸ਼ਿਕਾਇਤ ਜਿਹੜੀ ਪਹਿਲਾਂ ਕੀਤੀ ਸੀ ਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਬੇਰੁਕੀ ਦਾ ਸ਼ਿਕਾਰ ਹਾਂ ਮੈਂ ਬਹੁਤ ਵਾਰੀ ਹੁਣ ਵੀ ਕਈ ਵਾਰ ਮੈਂ ਮਿਲ ਕੇ ਆਇਆ ਮੈਂ ਕਿਹਾ ਜੀ ਇਹਨਾਂ ਚੀਜ਼ਾਂ ਨੂੰ ਠੀਕ ਕਰੀਏ ਤਾਂ ਹੀ ਇਲੈਕਸ਼ਨ ਚੱਲੇਗਾ ਪਰੋਨਾ ਕੋਲ 2 ਮਿੰਟ ਹੁੰਦੇ ਸੀ अच्छा समय भी नहीं मिलता हां 2 मिनट ਹੁੰਦੇ ਸੀ 2 ਮਿੰਟ ਚ ਮੈਂ ਐਦੀ ਕੋਈ ਗੱਲ ਨਹੀਂ ਸੀ ਰੱਖਦਾ ਤੁਸੀਂ ਪਾਰਟੀ ਪ੍ਰਧਾਨ ਵੀ ਸੀ ਚੰਡੀਗੜ੍ਹ ਤੋਂ ਕੈਂਡੀਡੇਟ ਤੋਂ ਸਾਡਾ ਸਾਰਾ ਸਾਡਾ ਸਾਰਾ ਯੂਨਿਟ ਸਾਡਾ ਸਾਰਾ ਯੂਨਿਟ ਛੱਡ ਕੇ ਜਾ ਰਿਹਾ ਜੀ ਜੀ ਕਿੰਨੇ ਸਾਥੀ ਸੀ ਤੁਸੀਂ ਜਿਹੜੇ ਆਪ ਦੇਖੋ ਸਾਡੇ 25 ਤੋਂ 30 ਉਦੇਦਾਰ ਤੇ 100 ਦੇ ਕਰੀਬ ਸਾਡੇ ਜਿਹੜੇ ਮੈਂਬਰਸ ਤੇ ਲੱਗਦਾ ਵੀ ਹੁਣ ਅਕਾਲੀ ਦਲ ਦੁਬਾਰਾ ਲੜਨ ਯੋਗ ਰਹੂਗੀ ਇਹ ਸੀਟ ਤੇ ਕੋਈ ਨਹੀਂ ਜੀ ਉਹ ਉਹਨਾਂ ਦਾ ਫੈਸਲਾ ਹੈ ਸਾਡੇ ਮੇਰਾ ਉਹਨਾਂ ਨਾਲ ਕੋਈ ਤਾਲੁਕਾਤ ਨਹੀਂ ਕੋਈ ਹੋਰ ਪਾਰਟੀ ਜੁਆਇਨ ਕਰ ਨਹੀਂ ਜੀ ਨਹੀਂ ਫਿਲਹਾਲ ਫਿਰ ਆਜ਼ਾਦ ਤੌਰ ਤੇ ਚੰਡੀਗੜ੍ਹ ਤੋਂ ਲੜਨ ਬਾਰੇ ਨਹੀਂ ਨਹੀਂ ਜੀ ਮੈਂ ਮੈਂ ਐਨਆਰ ਸਮਰਥ ਨਹੀਂ ਮੇਰੇ ਕਾਉਂਸਲਰ ਹਾਂ ਜੀ ਮੈਂ ਆਪਣੇ ਲੋਕਾਂ ਦੀ ਸੇਵਾ ਕਰਾਂਗਾ ਜਿਨ੍ਹਾਂ ਨੇ ਮੈਨੂੰ ਬਣਾਇਆ ਹੈ ਔਰ ਮੈਂ ਬੜਾ ਉਹਨਾਂ ਨਾਲ ਮੈਂ ਬੜਾ ਖੁਸ਼ ਹਾਂ ਕੀ ਲੱਗਦਾ ਜੀ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਕੀ ਹਾਲ ਹੋਣ ਵਾਲਾ ਲੱਗਦਾ ਵੀ ਕੋਈ ਵਧੀਆ ਪਰਫਾਰਮੈਂਸ ਰਹੂਗੀ ਨਹੀਂ ਮੈਂ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ